ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਅੱਜ ਆਪਾਂ ਲੈ ਕੇ ਆਏਂਗੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ ਕਾਟਨ ਦੇ, ਤੇ ਬਹੁਤ ਡਿਮਾਂਡ ਦੇ ਵਿੱਚ ਰਹੇ ਨੇਗੇ, ਪਰ ਹੁਣ ਆਪਾਂ ਲੈ ਕੇ ਆਏਂਗੇ ਇਹਨਾਂ ਨੂੰ ਡਿਸਕਾਊਂਟ ਤੇ। ਸਾਰੇ ਸੂਟਾਂ ਦੇ ਆਪਾਂ ਇਹਨਾਂ ਤੇ ਲਗਾ ਦਿੱਤੀ ਹੈਗੀ ਸੇਲ। ਕਿਸੇ ਵੀ ਭੈਣ ਨੂੰ ਪਸੰਦ ਆਉਂਦੇ ਨੇਗੇ ਤਾਂ ਤੁਸੀਂ ਆਪਣਾ ਸੂਟ ਹੈਗਾ ਫਾਸਟਲੀ ਆਰਡਰ ਕਰ ਦਿਓ। ਇੱਕ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋਗੇ, ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਸਿਰਫ ਰਹੂਗਾ 850। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਕਿਉਂਕਿ ਮੈਂ ਖੁਦ ਇਹਦੇ ਨਾਲ ਦੇ ਸੂਟ ਸਟਿਚ ਕਰਵਾਏ ਸੀਗੇ ਘਰ ਪਾਉਣ ਲਈ ਤੇ ਬਹੁਤ ਵਧੀਆ ਨਾ ਫੈਬਰਿਕ ਰਿਹਾ ਹੈਗਾ। ਤੇ ਕਾਟਨ ਹੈਗੀ ਜਿਹੜੀ ਬਹੁਤ ਜ਼ਿਆਦਾ ਵਧੀਆ ਹੈਗੀ, ਵਿਦਆਊਟ ਲਾਈਨਿੰਗ ਇਹਨਾਂ ਨੂੰ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਤੇ ਫਾਸਟਲੀ ਆਪਣਾ ਆਰਡਰ ਕਰਕੇ ਸੂਟ ਨੇਗੇ ਜਿਹੜੇ ਲੈ ਜਿਓ, ਕਿਉਂਕਿ ਰਿਪੀਟ ਸੂਟ ਕੋਈ ਵੀ ਨਹੀਂ ਹੈਗਾ, ਨਾ ਇਸ ਤੋਂ ਬਾਅਦ ਇਦਾਂ ਦੇ ਸੂਟ ਨੇਗੇ ਜਿਹੜੇ ਆਉਣੇ ਨੇਗੇ। ਲਓ ਜੀ, ਸੂਟ ਆਪਾਂ ਤੁਹਾਨੂੰ ਦਿਖਾਉਣੇਗੇ, ਬਿਲਕੁਲ ਆਪਾਂ ਲੋਟ ਲੈ ਕੇ ਆਏ ਸੀਗੇ। ਲਓ ਜੀ, ਕਾਫੀ ਡਿਮਾਂਡ ਦੇ ਵਿੱਚ ਰਹੇ ਨੇਗੇ, 850 ਪ੍ਰਾਈਸ ਹੈਗਾ। ਦੇਖੋ, ਕਾਟਨ ਬਹੁਤ ਵਧੀਆ। ਤੁਸੀਂ ਇੱਕ ਸੂਟ ਲੈਣਾ, ਦੋ ਲੈਣਾਗਾ ਤਾਂ ਤੁਸੀਂ ਲੈ ਸਕਦੇ ਹੋ। ਵਿਦ ਸ਼ਿਪਿੰਗ ਹੈਗੀ, ਕੋਈ ਸ਼ਿਪਿੰਗ ਚਾਰजेस ਐਕਸਟਰਾ ਨਹੀਂ ਹੈਗੇ। ਤੁਸੀਂ ਦੇਖ ਸਕਦੇ ਹੋਗੇ, ਸੂਟ ਕਾਫੀ ਜ਼ਿਆਦਾ ਸੋਹਣੇ ਨੇਗੇ। ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬਿਲਕੁਲ ਆਪਾਂ ਲੋਟ ਲੈ ਕੇ ਆਏਂਗੇ, ਕਿਉਂਕਿ ਇਹ ਮੈਨੂੰ ਸੂਟ ਨੇਗੇ ਸਰਦੀਆਂ ਦੇ ਵਿੱਚ ਵੀ ਚਾਹੀਦੇ ਹੁੰਦੇ ਨੇ, ਕਿਉਂਕਿ ਆਪਣੇ ਕਾਫੀ ਭੈਣਾਂ ਦੇ ਬਾਹਰ ਤੋਂ ਆਰਡਰ ਹੁੰਦੇ ਨੇਗੇ। ਕਈ ਵਾਰ ਉਹਨਾਂ ਨੂੰ ਵੀ ਹਨਾ ਉਧਰ ਗਰਮੀ ਵਗੈਰਾ ਪੈਣ ਲੱਗ ਜਾਂਦੀ ਹੈ ਕਿ ਕਾਫੀ ਚਾਹੀਦੇ ਹੁੰਦੇ ਨੇਗੇ ਸੂਟ। ਤਾਂ ਕਰਕੇ ਇਹ ਆਪਾਂ ਜਿਹੜੀ ਕਾਟਨ ਹੈਗੀ ਆਪਾਂ ਸਦਾ ਬਹਾਰ ਰੱਖਦੇ ਹੀ ਰੱਖਦੇ ਆਂਗੇ, ਕਿਉਂਕਿ ਦਸੰਬਰ ਦੇ ਵਿੱਚ ਵੀ ਮੈਂ ਕਾਫੀ ਜ਼ਿਆਦਾ ਸੂਟ ਨੇਗੇ ਜਿਹੜੇ ਕਾਟਨ ਦੇ ਬਹੁਤ ਸੇਲ ਕੀਤੇ ਨੇਗੇ ਵਿਦਆਊਟ ਲਾਈਨਿੰਗ। ਲਓ ਜੀ, ਠੀਕ ਹੈ ਜੀ, ਪਹਿਲਾ ਸੂਟ ਇਹ ਵਾਲਾ ਹੈਗਾ, 850 ਪ੍ਰਾਈਸ ਹੈਗਾ ਸਿਰਫ। ਤੇ ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਫਰੋਜ਼ੀ ਸ਼ੇਡ ਦਾ ਹੈਗਾ। ਬਿਲਕੁਲ ਤੁਸੀਂ ਇੱਕ ਸੂਟ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋਗੇ, ਤੁਸੀਂ ਆਪਣੇ ਲੈ ਕੇ ਵੀ ਰੱਖ ਸਕਦੇ ਹੋਗੇ ਅਗਲੀਆਂ ਗਰਮੀਆਂ ਲਈ, ਜਾਂ ਫਿਰ ਤੁਸੀਂ ਹਨਾ ਹੁਣ ਵੀ ਜੇ ਸਟਿਚ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋ ਕੋਟ ਸੈੱਟ ਵਗੈਰਾ। ਤੇ ਤੁਸੀਂ ਕੋਟ ਸੈੱਟ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਹੋ, ਡਰੈਸਿਸ ਰੈਡੀ ਕਰਵਾਉਣਾ ਚਾਹੁੰਦੇ ਹੋ, ਨਾਈਟ ਸੂਟ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹ ਵਾਲੇ ਫੈਬਰਿਕ ਦੇ ਰੈਡੀ ਕਰਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇਗੇ। ਲੋ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਸੂਟ ਨੇਗੇ ਸਾਰੇ ਤੁਹਾਨੂੰ ਆਲ ਓਵਰ ਮਿਲਣਗੇ, ਮੈਚਿੰਗ ਕੋਈ ਸੂਟ ਨਹੀਂ ਮਿਲਦਾ। ਲੋ ਜੀ, ਇਹਦੇ ਨਾਲ ਤੁਸੀਂ ਦੁਪੱਟਾ ਹੈਗਾ ਫਰੋਜ਼ੀ ਕਲਰ ਦਾ ਰੱਖ ਸਕਦੇ ਹੋਗੇ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈ ਇਹ ਵੀ। ਲੋ ਜੀ, ਜਿਹੜੇ ਇਹ ਸੂਟ ਨੇਗੇ ਇਹਨਾਂ ਨਾਲ ਤੁਸੀਂ ਡਾਰਕ ਕਲਰ ਦੇ ਦੁਪੱਟੇ ਰੱਖ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਇਹ ਰੈਡੀ ਹੁੰਦੇ ਨੇਗੇ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਪਿੰਕ ਕਲਰ ਦਾ ਹੈਗਾ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਰਹੂਗਾ। ਬਾਕੀ ਜਦੋਂ ਇਹ ਸਿਲਾਈ ਹੋ ਕੇ ਸੂਟ ਇੰਨੇ ਕੁ ਜ਼ਿਆਦਾ ਸੋਹਣੇ ਬਣਦੇ ਨੇ, ਬਹੁਤ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇਗੇ।
ਲਓ ਜੀ, ਇਹ ਵਾਲਾ ਸੂਟ ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਲ ਓਵਰ ਲੈ ਸਕਦੇ ਹੋਗੇ। ਮੇਰੇ ਨਾਲ ਦਾ ਸੂਟ ਹੈ, ਬਟ ਮੈਂ ਮੈਚਿੰਗ ਬਣਾਇਆ ਹੋਇਆ ਸੀਗਾ, ਉਦਾਂ ਹੀ 2150 ਪ੍ਰਾਈਸ 'ਚ ਰਹੂਗਾ। ਤੇ ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ 850 ਦੇ ਵਿੱਚ ਹੀ ਮਿਲੂਗਾ, ਠੀਕ ਹੈ ਜੀ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਫਰੋਜ਼ੀ ਸ਼ੇਡ ਦਾ ਹੈਗਾ ਸੂਟ ਹੈਗਾ। ਲਓ ਜੀ, ਮਹਿੰਦੀ, ਕਿਉਂਕਿ ਮੈਨੂੰ ਪਿਛਲੀਆਂ ਸੂਟਸ ਦੀਆਂ ਇਹਨਾਂ ਦੀਆਂ ਫੋਟੋਆਂ ਆ ਰਹੀਆਂ ਨੇਗੀਆਂ WhatsApp ਦੇ ਉੱਪਰ, ਮੈਂ ਸੋਚਿਆ ਵੀ ਆਪਾਂ ਇੱਕ ਇਹਨਾਂ ਦੇ ਵੀਡੀਓ ਹੀ ਬਣਾ ਕੇ ਪਾ ਦਿੰਦੇ ਹਾਂ, ਜਿੰਨਾ ਵੀ ਚਾਹੀਦਾ ਹੋਊਗਾ ਨਾ ਭੈਣ ਨੂੰ ਕਿਸੇ ਨੂੰ ਵੀ, ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਦੁਪੱਟੇ ਵਗੈਰਾ ਕਿਸੇ ਨਾਲ ਨਹੀਂ ਹੈਗੇ, ਜੇ ਤੁਸੀਂ ਦੁਪੱਟਾ ਲਓਗੇ ਤਾਂ ਉਹਦੇ ਐਕਸਟਰਾ ਚਾਰਜੇਸ ਤੁਹਾਨੂੰ ਪੇ ਕਰਨੇ ਪੈਣਗੇ। ਕੋਈ ਵੀ ਤੁਸੀਂ ਆਪਣੀ ਮਨਪਸੰਦੀਦਾ ਦੁਪੱਟਾ ਹੈਗਾ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਸੂਟ ਨਾਲ, ਵੀ ਸਾਡੇ ਸੂਟ ਨਾਲ ਤੁਸੀਂ ਇਦਾਂ ਦਾ ਦੁਪੱਟਾ ਲਗਾ ਦਿਓ ਤਾਂ ਆਪਾਂ ਜ਼ਰੂਰ ਤੁਹਾਨੂੰ ਲਗਾ ਕੇ ਦੇਵਾਂਗੇ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਦੇਖੋ, ਇਹ ਵੀ ਤੁਸੀਂ ਦੇਖ ਸਕਦੇ ਹੋਗੇ। ਮੇਰੇ ਮਤਲਬ ਬਹੁਤ ਲੂਜ਼ ਜਿਹਾ ਮਤਲਬ ਮੈਂ ਸੂਟ ਬਣਾਇਆ ਹੈਗਾ ਪਾਕਿਸਤਾਨੀ ਸਟਾਈਲ ਦੇ ਵਿੱਚ, ਤਾਂ ਮੇਰੇ ਵੀਅਰ ਕੀਤਾ ਹੁੰਦਾ ਹੈਗਾ, ਤੁਸੀਂ ਦੇਖਿਆ ਹੀ ਹੋਣਾ ਪਹਿਲਾਂ ਵੀਡੀਓ ਦੇ ਵਿੱਚ, ਉਹਦੇ ਨਾਲ ਦਾ ਸੇਮ ਸੂਟ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋ। ਕੁਛ ਮਤਲਬ ਇਹ ਲੋਟ ਦੇ ਵਿੱਚੋਂ ਜਾਂ ਤਾਂ ਤਿੰਨ ਸੂਟ ਹੋਣਗੇ ਜਾਂ ਚਾਰ ਹੋਣਗੇ, ਕਿਸੇ 'ਚ ਦੋ ਨੇਗੇ, ਬਸ ਇੰਨੇ ਕੁ ਸੂਟ ਅਵੇਲੇਬਲ ਨੇਗੇ, ਕੋਈ ਜ਼ਿਆਦਾ ਨਹੀਂ ਹੈਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਇਹਨਾਂ ਦੇ ਵਿੱਚੋਂ ਆਰਡਰ ਨੇਗੇ ਫਾਸਟਲੀ ਕਰ ਦਿਓ। ਲਓ ਜੀ, ਫਿਰ ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਇਹਦੇ ਵਿੱਚ ਇੱਕ ਫਰੋਜ਼ੀ ਕਲਰ ਵੀ ਮਿਲ ਜੂਗਾ, ਪਿੰਕ ਵੀ ਮਿਲ ਜੂਗਾ, ਦੋ ਸ਼ੇਡ ਨੇਗੇ। ਤੁਸੀਂ ਫਰੋਜ਼ੀ ਲੈਣਾ ਚਾਹੁੰਦੇ ਹੋਗੇ ਫਰੋਜ਼ੀ ਲੈ ਸਕਦੇ ਹੋ, ਪਿੰਕ ਲੈਣਾ ਚਾਹੁੰਦੇ ਹੋ ਤਾਂ ਪਿੰਕ ਲੈ ਸਕਦੇ ਹੋਗੇ, ਠੀਕ ਹੈ ਜੀ। ਦੁਪੱਟਾ ਜੇ ਤੁਸੀਂ ਕਹੋਗੇ ਵੀ ਸਾਨੂੰ ਤਿਆਰ ਕਰਕੇ ਦੇ ਦਿਓ ਤਾਂ ਤੁਸੀਂ ਕੋਟੇ ਦਾ ਦੁਪੱਟਾ ਇਹਨਾਂ ਨਾਲ ਲਗਾ ਸਕਦੇ ਹੋਗੇ, ਜਾਂ ਫਿਰ ਤੁਸੀਂ ਬੈਂਬਰ ਦਾ ਦੁਪੱਟਾ ਵੀ ਲਗਾ ਸਕਦੇ ਹੋ, ਕਿਉਂਕਿ ਬੈਂਬਰ ਦਾ ਦੁਪੱਟਾ ਵੀ ਹੈ ਜਿਹੜਾ ਕਾਫੀ ਜ਼ਿਆਦਾ ਵਧੀਆ ਰਹਿੰਦਾ ਕਾਟਨ ਦੇ ਸੂਟਾਂ ਨਾਲ। ਲਓ ਜੀ, ਇਦਾਂ ਮਤਲਬ ਜਿੱਦਾਂ ਇਹ ਮੈਂ ਵੀਅਰ ਕੀਤਾ ਹੋਇਆ, ਇਹ ਵੀ ਬੈਂਬਰ ਦਾ ਹੀ ਦੁਪੱਟਾ ਹੈਗਾ, ਤਾਂ ਕਾਫੀ ਜ਼ਿਆਦਾ ਵਧੀਆ ਰਹਿੰਦਾ ਹੈਗਾ ਸੂਟਾਂ ਨਾਲ। ਤਾਂ ਤੁਸੀਂ ਇਦਾਂ ਦੇ ਮਤਲਬ ਦੁਪੱਟੇ ਨੇਗੇ ਇਹਨਾਂ ਸੂਟਾਂ ਨਾਲ ਲਗਾ ਸਕਦੇ ਹੋਗੇ। ਜੇ ਫਿਰ ਤੁਸੀਂ ਕੋਰਡ ਸੈੱਟ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਆਪਣਾ ਮੇਜ਼ਰਮੈਂਟ ਤੁਸੀਂ ਸੈਂਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਕੱਲਾ ਫੈਬਰਿਕ ਹੈ ਆਪਣੇ ਤੋਂ ਬਾਏ ਕਰ ਸਕਦੇ ਹੋਗੇ, ਜਿੱਥੋਂ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।